ਮਿੰਟੂ ਜੀ, ਅ, ਅਗਲੀ ਖਬਰ ਵੱਲ ਨੂੰ ਆਪਾਂ ਵਧੀਏ। ਬਹੁਤ ਸਾਰੇ ਪਾਸਿਓਂ ਵਿਪਤਾਵਾਂ ਤਾਂ ਆਪਣੇ ਦੇਸ਼ ਨੂੰ ਵੀ ਪੈਂਦੀਆਂ ਰਹਿੰਦੀਆਂ ਨੇ, ਪਰ ਕਹਿੰਦੇ ਆ ਕਿ ਇੱਕ ਔਰਤ ਨੇ, ਇੱਕ ਬੀਬੀ ਨੇ ਆਪਣੇ ਮੋਦੀ ਸਾਹਿਬ ਨੂੰ ਵੀ ਵਿਪਤਾ ਪਾਈ ਹੋਈ ਹੈ, ਤੇ ਉਹ ਗਾਂਹ ਕਹਿ ਰਹੇ ਨੇ ਕਿ ਮੈਨੂੰ ਭਾਈ ਅਮਰੀਕਾ ਨੇ ਵਿਪਤਾ ਪਾਈ ਹੋਈ ਹੈ। ਇਹ ਵਿਪਤੋ ਵਿਪਤੀ ਕੀ ਕੰਮ ਹੋਇਆ ਪਿਆ ਹੈ?
ਨਹੀਂ, ਇਹ ਅੱਛਾ, ਇੱਕ ਵਾਰੀ ਕੇਜਰੀਵਾਲ ਨੇ ਵੀ ਇੱਕ ਔਰਤ ਦੇ ਮਾਮਲੇ 'ਚ ਬਿਪਤਾ ਪਾ ਦਿੱਤੀ ਸੀਗੀ।
ਹੂੰ
ਦਿੱਲੀ ਦੀ ਅਸੈਂਬਲੀ 'ਚ ਇੱਕ ਔਰਤ ਦਾ ਕਿੱਸਾ, ਜਸੂਸੀ ਦਾ ਕਿੱਸਾ ਜਿਹੜਾ ਹੈ, ਉਹ ਜਿਹੜਾ ਇਹਨਾਂ ਦੇ ਕੋਲ ਨਹੀਂ ਹੁਣ ਗਿਆ ਚਲਾ ਕਪਿਲ ਮਿਸ਼ਰਾ, ਉਹਨੇ ਚੁੱਕਿਆ ਸੀਗਾ।
ਜੀ ਹੂੰ।
ਕੋ ਸਾਰੇ ਕਾਗਜ਼ ਕੱਢੀ ਫਿਰਦੇ ਸੀ। ਸਮੇਂ ਸਮੇਂ ਦੀ ਖੇਡ ਹੁੰਦੀ ਹੈ। ਸਪੈਸ਼ਲ ਇਜਲਾਸ ਸੱਦਿਆ ਗਿਆ ਸੀਗਾ ਕਿ ਗੁਜਰਾਤ ਦਾ ਜਦੋਂ ਮੁੱਖ ਮੰਤਰੀ ਸੀ ਨਰਿੰਦਰ ਭਾਈ ਮੋਦੀ ਤੇ ਮੋਟਾ ਭਾਈ ਉੱਥੋਂ ਦਾ ਗ੍ਰਹਿ ਮੰਤਰੀ ਸੀ, ਕਿ ਕਿਵੇਂ ਇੱਕ ਬੀਬੀ ਦੀ ਜਸੂਸੀ ਹੁੰਦੀ ਸੀ।
ਹੂੰ। ਹੂੰ
ਮੈਂ ਤੇ ਆਖਿਆ ਤੁਸੀਂ ਉਹਦੀ ਕਿਤੇ ਗੱਲ ਕਰਦੇ ਹੋ, ਤਾਂ ਉਹ ਇਹਨਾਂ ਨੇ ਅਸੈਂਬਲੀ 'ਚ ਗੱਲ ਕੀਤੀ ਸੀਗੀ।
ਨਹੀਂ ਜੀ, ਚਲੋ ਇਹ ਅਸੈਂਬਲੀ ਤੱਕ ਤਾਂ ਨਹੀਂ ਗਈ ਹੈ, ਪਰ ਇਹ ਹੈ ਜ਼ਰੂਰ ਚਰਚਾ ਦੇ ਵਿੱਚ।
ਖੈਰ, ਹਾਂਜੀ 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 ਨਹੀਂ, ਇਹ ਇਹ ਤੇ ਰਿਕਾਰਡ ਤੇ ਆ, ਅਦਰਵਾਈਜ਼ ਆਪਣੀ ਕੀ ਔਕਾਤ ਆ ਕਿ ਅਸੀਂ ਕੋਈ ਗੱਲ ਕਰੀਏ।
ਜੀ ਜੀ ਹਾਂ ਬਿਲਕੁਲ ਜੀ।
ਵੈਸੇ ਉਹ ਕਿੱਸਾ ਜਿਹੜਾ ਉਹ ਕਿਤੇ ਫੇਰ ਫੋਲ ਲਵਾਂਗੇ।
ਹੂੰ
ਗੱਲ ਇਹ ਆ ਕਿ ਦੇਖੋ, ਮਸਲਾ ਜਿਹੜਾ ਉਹ ਇਸ ਵੇਲੇ ਇਹ ਹੈ ਕਿ ਜੋ ਇਹ ਬੀਬੀ ਆ sheikh hasina, ਹੈ ਤੇ ਔਰਤ ਹੈ ਨਾ।
ਜੀ ਜੀ
ਹੁਣ ਬਿਪਤਾ ਦੇਖੋ, ਗੱਲ ਇਹ ਆ ਕਿ ਮਸਲਾ ਜਿਹੜਾ ਨਾ ਥੋੜਾ ਉਲਝਵਾਂ ਇਸ ਕਰਕੇ ਆ ਕਿ ਯਾਰ ਯੂਐਨ ਤੱਕ ਮਾਮਲਾ ਉਹ ਲੈ ਗਿਆ, ਯੂਐਸ sheikh hasina ਦੇ ਉਲਟ ਆ।
ਜੀ ਹੂੰ
ਯੂਐਨ ਇੱਕ ਪਿੱਠੂ ਹੈ ਯੂਐਸ ਦਾ, ਵਰਲਡ ਬੈਂਕ ਜਾਂ ਇਹ ਸੰਸਥਾਵਾਂ ਜਿਹੜੀਆਂ ਉਹ ਉਹ ਯੂਐਸ ਦੇ ਵਾਸਤੇ ਕੰਮ ਕਰਦੀਆਂ ਨੇ।
ਜੀ ਜੀ
ਯੂਨਾਈਟਿਡ ਸਟੇਟਸ ਆਫ ਅਮਰੀਕਾ ਜਿਹੜਾ ਨਾ, ਉਹਦੀ ਪਾਵਰ ਇਉਂ ਹੀ ਨਹੀਂ ਹੈ, ਉਹਦੇ ਕੋਲ ਬਥੇਰਾ ਕੁਛ ਹੈ।
ਹੂੰ
ਵੈਪ ਵੈਪਨ ਜਿਹੜਾ ਹਥਿਆਰ ਕਹਿ ਲਓ ਕਿ ਉਹ ਉਹ ਵੀ ਹੈਗਾ, ਡੱਬ 'ਚ ਵੈਪਨ ਵੀ ਹੈ ਤੇ ਬਟੂਏ 'ਚ ਪੈਸਾ ਵੀ ਆ।
ਬਿਲਕੁਲ। ਹੂੰ
ਤੇ ਕਹਿ ਲਓ ਕਿ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਉਹਨੇ ਚੇਨ ਬਣਾ ਕੇ ਗਲ 'ਚ ਚੈਨੀ ਬਣਾਈ ਬਣਾਈ ਆ।
ਜੀ ਮਾਲਾ ਦੇ ਮਣਕੇ ਬਣਾ ਕੇ ਹੈ।
ਤਾਂ ਗੱਲ ਹਾਂਜੀ ਹਾਂਜੀ ਇਸ ਤਰ੍ਹਾਂ ਸਾਰਾ ਕੁਝ ਉਹ ਚੱਲਦੇ ਆ। ਤਾਂ ਗੱਲ ਇਹ ਆ ਕਿ ਹੁਣ sheikh hasina ਜਿਹੜੀ ਆ, ਇੱਕ ਤਾਂ ਬੰਗਲਾਦੇਸ਼ ਵਾਲੇ ਜਿਹੜੇ ਕਹੀ ਜਾਂਦੇ ਆ ਕਿ ਬਈ ਇੰਡੀਆ ਇਹਦਾ ਜੇ ਪੱਖ ਪੂਰੇਗਾ ਤਾਂ ਫਿਰ ਸਾਡੀ ਮਿੱਤਰਤਾ ਗਵਾ ਬੈਠੇਗਾ।
ਜੀ ਹੂੰ
ਉਧਰੋਂ ਉਹਨਾਂ ਦੀ ਜਿਹੜੀ ਕਹਿ ਲਓ ਕਿ ਇੰਟਰਮ ਇੰਟਰਮ ਗਵਰਨਮੈਂਟ ਹੀ ਇਸ ਵੇਲੇ ਕਹੀਏ ਕਿ ਉਹਨਾਂ ਨੇ ਆ ਪਿਛਲੇ ਦਿਨੀ ਜਿਹੜੀਆਂ ਗੱਲਾਂ ਹੋਈਆਂ ਨੇ ਜਾਂ ਕੁਝ ਇਹਨਾਂ ਨੇ ਸਪਰੈਸ ਕਰਨ ਦਾ ਯਤਨ ਕੀਤਾ, ਪ੍ਰੋਟੈਸਟਰਸ ਨੂੰ ਮਾਰਿਆ ਕੁੱਟਿਆ, ਉਹਨਾਂ ਕਤਲਾਂ ਦਾ ਕੇਸ ਜਿਹੜਾ ਉਹ ਇੰਟਰਨੈਸ਼ਨਲ ਕੋਰਟ 'ਚ ਖੜਨ ਦਾ ਫੈਸਲਾ ਕੀਤਾ।
ਜੀ ਜੀ
ਯੂਐਨ ਜਾਂਚ ਕਹਿ ਲਓ ਕਿ ਕਰਨ ਨੂੰ ਫਿਰਦਾ।
ਬਿਲਕੁਲ।
ਹੁਣ ਇਹ ਇੰਡੀਆ ਵਾਸਤੇ ਅੱਗੇ ਪੰਨੂ ਵਾਲਾ ਮਾਮਲਾ, ਨਿਖਲ ਵਾਲਾ ਮਾਮਲਾ, ਦਲਾਈ ਲਾਮਾ ਵਾਲਾ ਮਾਮਲਾ ਜਿਹੜਾ ਹੋਇਆ ਪਿਆ, ਉਹਦੇ 'ਚ ਵੀ ਅਮਰੀਕਾ ਆਪਾਂ ਦੱਸਿਆ ਸੀ ਨਾ ਘਟਨਾ ਦਰ ਘਟਨਾ, ਤਾਂ ਉੱਤੋਂ ਕਹਿ ਲਓ ਕਿ ਇੱਕ ਪੰਗਾ ਵੀ ਖੜਾ ਹੋ ਸਕਦਾ।
ਹੂੰ ਜੀ ਨਾਲ ਜੁੜਦੇ ਨੇ ਸਾਰੇ, ਬਿਲਕੁਲ। ਜੀ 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 ਹੂੰ
ਯਾਨੀ ਅਮਰੀਕਾ ਜਿਹੜਾ ਉਹ ਇਸ ਮੁੱਦੇ ਨੂੰ ਕਹਿ ਲਓ ਕਿ ਇੰਡੀਆ ਨੂੰ ਦਬਾਅ 'ਚ ਲਿਆਉਣ ਵਾਸਤੇ ਵਰਤ ਸਕਦਾ ਹੈ, ਐਸਾ ਹੋ ਸਕਦਾ।
ਵਰਤ ਸਕਦੇ, ਬਿਲਕੁਲ।
ਬਾਕੀ ਵੇਖੋ ਜੀਓਪੋਲਿਟਿਕਸ ਕੀ ਹੁੰਦਾ ਕੀ ਨਹੀਂ ਹੁੰਦਾ।
ਹੂੰ
ਬਾਕੀ ਜਿਹੜਾ ਮਸਲਾ ਹੈ ਨਾ ਕਿ ਤੁਸੀਂ ਕਹਿ ਰਹੇ ਹੋ ਕਿ ਅਮਰੀਕਾ ਮੇਰੇ ਵਾਸਤੇ ਬਿਪਤਾ sheikh hasina ਕਹਿੰਦੀ ਆ, ਇਹ ਇਹਦੇ ਵਿੱਚ ਨਾ ਇੱਕ ਚੀਜ਼ ਥੋੜੀ ਤੁਸੀਂ ਕਿਸ ਕਿਤੇ ਪੜ੍ਹੀ ਹੋਣੀ ਹੈ ਕਿ ਨਾ ਇਹਨਾਂ ਦਾ ਹੈਗਾ ਟਾਪੂ ਸੈਂਟ ਮਾਰਟਿਨ।
ਜੀ ਜੀ।
sheikh hasina ਨੇ ਪਿਛਲੇ ਦਿਨਾਂ 'ਚ ਇਹ ਗੱਲ ਕਹੀ ਸੀਗੀ ਕਿ ਇਹ ਸਾਡੇ ਤੋਂ ਟਾਪੂ ਮੰਗਦੇ ਸੀ ਤਾਂ ਕਿ ਅਸੀਂ ਆਪਣਾ ਇੱਕ ਇੱਥੇ ਫੌਜੀ ਟਿਕਾਣਾ ਬਣਾ ਲਈਏ, ਕਿਉਂਕਿ ਉਹਨਾਂ ਦੇ ਕੋਲ ਇਸ ਥਾਂ ਤੇ ਚਾਈਨਾ ਨੂੰ ਕਾਊਂਟਰ ਕਰਨ ਵਾਸਤੇ ਫੌਜੀ ਟਿਕਾਣਾ ਨਹੀਂ ਹੈ।
ਹੂੰ ਜੀ। ਹੂੰ
ਉਹ ਕਹਿੰਦੀ ਕਿ ਮੈਂ ਉਹ ਫੌਜੀ ਟਿਕਾਣਾ ਨਹੀਂ ਦਿੱਤਾ, ਇਸ ਕਰਕੇ ਹੀ ਮੈਨੂੰ ਨਖੱਤਿਆਂ ਨੇ ਇਸ ਅੰਜਾਮ ਤੱਕ ਪਹੁੰਚਾ ਦਿੱਤਾ ਹੈ।
ਜੀ।
ਹੁਣ ਇੱਕ ਗੱਲ ਹੋਰ ਨਿਕਲਦੀ ਹੈ, ਕਹਿੰਦੇ ਆ ਕਿ ਤੁਹਾਨੂੰ ਮੈਂ ਥੋੜਾ ਜਿਹਾ ਸਾਈਡ ਤੇ ਲੈ ਕੇ ਚੱਲਦਾ, ਇੰਡੋਨੇਸ਼ੀਆ ਦੇ ਵਿੱਚ ਨਾ ਇੱਕ ਵੱਖਰਾ ਦੇਸ਼ ਬਣ ਗਿਆ ਸੀਗਾ ਪਿਛਲੇ ਸਮੇਂ ਦੇ ਦੌਰਾਨ।
ਹੂੰ
ਇਨਫੈਕਟ ਸ਼ਾਇਦ ਲਾਸਟ ਕੰਟਰੀ ਜਿਹੜੀ ਅੱਡ ਹੋਈ ਹੈ ਨਾ, ਉਹ ਉਹੀ ਹੋਏਗੀ। ਗੂਗਲ ਕਰ ਲੈਣਾ, ਇੰਟਰਸਟਿੰਗ ਸਬਜੈਕਟ ਦੇਣਾ ਤੁਹਾਨੂੰ।
ਜੀ ਜੀ ਜੀ।
ਉਹ ਹੈ ਈਸਟਰਨ ਤਿਮੋਰ।
ਹੂੰ
ਇਹਦਾ ਵੀ ਜ਼ਿਕਰ ਕੀਤਾ ਸੀਗਾ sheikh hasina ਨੇ ਕਿ ਅਮਰੀਕਾ ਈਸਟਰਨ ਤਿਮੋਰ ਬਣਾਉਣਾ ਚਾਹੁੰਦਾ ਇੱਥੇ ਬੰਗਲਾਦੇਸ਼ ਨੂੰ ਤੋੜ ਕੇ।
ਹੂੰ ਜੀ।
ਉਹਦੇ 'ਚ ਕੀ ਹੈ ਕਿ ਜਿੱਦਾਂ ਹੁਣ ਆਪਾਂ ਨਾਰਥ ਈਸਟ ਦਾ ਮਿਜ਼ੋਰਮ ਦੇਖਦੇ ਹਾਂ, ਉੱਥੇ ਤਾਂ ਬਹੁਤ ਵੱਡੀ ਵਸੋਂ ਈਸਾਈਆਂ ਦੀ ਹੈ ਨਾ,
ਜੀ। ਹੂੰ
ਤੇ ਆਪਾਂ ਮਣੀਪੁਰ 'ਚ ਵੀ ਦੇਖਿਆ ਕੁਕੀ ਮੈਤਾਈ, ਉਹਦੇ 'ਚ ਵੀ ਇੱਕ ਫਿਰਕਾ ਤਾਂ ਈਸਾਈ ਹੈ ਨਾ।
ਜੀ। ਹੂੰ
sheikh hasina ਦੇ ਕਹਿਣ ਦਾ ਮਤਲਬ ਇਹ ਸੀ ਕਿ ਕੁਝ ਹਿੱਸਾ ਜਿਹੜਾ ਰੋਹਿੰਗਿਆ ਮੁਸਲਮਾਨਾਂ ਵਾਲਾ, ਰਖਾਇਨ ਵਗੈਰਾ ਜਿਹੜਾ ਹੈ, ਤਾਂ ਉੱਦਾਂ ਇਸ ਤਰ੍ਹਾਂ ਮਤਲਬ ਕਿ ਬੰਗਲਾਦੇਸ਼ ਦੇ ਵਿੱਚ ਤੇ ਕੁਝ ਹਿੱਸਾ ਇੰਡੀਆ ਦਾ ਲੈ ਕੇ ਇਹ ਇੱਕ ਵੱਖਰਾ ਦੇਸ਼ ਬਣਾਉਣ ਨੂੰ ਫਿਰਦੇ ਈਸਾਈਆਂ ਦਾ।
ਹੂੰ ਜੀ। ਹੂੰ
ਅਮਰੀਕਾ ਇਹਨੂੰ ਮਤਲਬ ਕਿ ਧਾਰਮਿਕ ਤੌਰ ਤੇ ਵੀ ਜੋੜਿਆ ਹੈ ਕਿ ਇਹ ਈਸਟਰਨ ਤਿਮੋਰ ਵਰਗਾ ਫਾਰਮੂਲਾ ਅਪਣਾ ਸਕਦੇ, ਕਿਉਂਕਿ ਇੰਡੋਨੇਸ਼ੀਆ 'ਚ ਵੀ ਸਮਝਿਆ ਜਾਂਦਾ ਕਿ ਅਮਰੀਕਾ ਨੇ ਗੇਮ ਕੀਤੀ ਸੀਗੀ।
ਜੀ। ਇੱਥੇ ਵੀ ਲਾਉਣ ਨੂੰ ਫਿਰਦੇ। ਜੀ ਜੀ ਜੀ।
ਤਾਂ ਇਸ ਕਰਕੇ sheikh hasina ਨੇ ਇੱਕ ਤਾਂ ਉਹ ਜਿਹੜਾ ਸੈਂਟ ਮਾਰਟਿਨ ਆਈਲੈਂਡ ਹੈ ਉਹਦਾ ਜ਼ਿਕਰ ਕੀਤਾ ਸੀ ਤੇ ਨਾਲ ਈਸਟਰਨ ਤਿਮੋਰ ਦਾ ਵੀ ਜ਼ਿਕਰ ਕੀਤਾ ਸੀ।
ਹੂੰ
ਉਹ ਥੋੜਾ ਜਿਹਾ ਮੈਂ ਤੁਹਾਨੂੰ ਦੱਸਿਆ ਕਿ ਉਹ ਤੁਸੀਂ ਗੂਗਲ ਕਰ ਲੈਣਾ, ਇੱਕ ਬੜਾ ਦਿਲਚਸਪ ਵਿਸ਼ਾ ਹੈ। ਤਾਂ ਉਹ ਵੀ ਨਾਲ ਨਾਂ ਲਿਆ ਸੀਗਾ ਕਿ ਇਹ ਇੱਕ ਐਸਾ ਦੇਸ਼ ਵੀ ਬਣਾਉਣ ਨੂੰ ਫਿਰਦੇ ਆ। ਜੀ
ਜੀ ਜੀ ਜੀ। ਜੋਬਨ ਢਿੱਲੋਂ ਜੀ ਕਹਿ ਰਹੇ ਨੇ ਕਿ ਭਾਰਤੀ ਏਜੰਸੀਆਂ ਕੈਲੀਫੋਰਨੀਆ ਦੇ ਵਿੱਚ ਸਿੱਖਾਂ ਨੂੰ ਧਮਕਾ ਰਹੀਆਂ ਨੇ, ਉਸ ਬਾਰੇ ਕੋਈ ਗੱਲ ਕਰਿਓ ਜ਼ਰੂਰ।
ਨਹੀਂ, ਸਾਨੂੰ ਉਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਸਰ ਉੱਥੇ ਕੀ ਚੱਲਦਾ ਕੀ ਨਹੀਂ ਚੱਲਦਾ, ਧਮਕਾ ਕਿੱਦਾਂ ਰਹੀਆਂ, ਕੀ ਸਿੱਧੇ ਰੂਪ 'ਚ ਸਿੱਧੇ ਰੂਪ 'ਚ, ਕੌਣ ਏਜੰਸੀਆਂ ਨੇ, ਕੋਈ ਨਾਮ ਲਾਓਗੇ, ਕੋਈ ਖੋਲੋਗੇ ਗੱਲ?
ਜੀ। ਹੂੰ ਹੂੰ ਜੀ ਜੀ ਜੀ। ਥੋੜਾ ਡਿਟੇਲ ਦੇ ਵਿੱਚ ਤੁਸੀਂ ਮੈਸੇਜ ਕਰ ਦਿਓ।
ਹਾਂ ਜੀ, ਹਾਂ ਜੀ,
ਤੇ ਰਣਜੀਤ ਜੀ ਦੱਸ ਰਹੇ ਨੇ ਕਿ ਚੋਣ ਕਮਿਸ਼ਨ ਦੀ ਪੀਸੀ ਖਤਮ ਹੋ ਗਈ ਹੈ, ਜਿਮਨੀ ਚੋਣਾਂ ਦਾ ਐਲਾਨ ਨਹੀਂ ਹੋਇਆ ਕਹਿੰਦੇ।
ਨਹੀਂ ਹੋਇਆ ਜੀ।
ਜੀ।
ਇਹਦਾ ਮਤਲਬ ਹੈ ਕਿ ਫਿਰ ਜਿਮਨੀ ਚੋਣਾਂ ਜਿਹੜੀਆਂ ਨੇ ਉਹ ਗਾਂਹ ਫਿਰ ਕਿਸੇ ਹੋਰ ਚੋਣ ਨਾਲ ਕਰਵਾਉਣ ਨੂੰ ਫਿਰਦੇ ਹੋਣ।
ਹੂੰ
ਸਮਝ ਤੋਂ ਬਾਹਰ ਆ, ਕਿਉਂਕਿ ਜੂਨ ਦੇ ਵਿੱਚ ਅਸਤੀਫੇ ਆਏ ਆ ਤੇ ਅਕਤੂਬਰ 'ਚ ਇਲੈਕਸ਼ਨ ਕਰਵਾ ਰਹੇ ਆ।
ਪਰ ਹੋਣਾ ਚਾਹੀਦਾ ਸੀ, ਉਮੀਦ ਪੂਰੀ ਸੀ। ਹੂੰ ਜੀ।
ਮੈਨੂੰ ਹੈਰਾਨਗੀ ਹੈ ਇਸ ਗੱਲ ਦੀ ਕਿ ਇਹ ਤੇ ਫਿਰ ਕਹਿ ਲਓ ਕਿ ਦਸੰਬਰ ਵੀਹ ਤੋਂ ਪਹਿਲਾਂ ਤਾਂ ਕਰਾਉਣਗੇ ਹੀ ਕਰਾਉਣਗੇ, ਕਿਉਂਕਿ ਛੇਵੇਂ ਮਹੀਨੇ 'ਚ ਅਸਤੀਫੇ ਹੋਏ ਆ ਨਾ, ਤੇ ਬਾਰ੍ਹਵੇਂ ਤੱਕ ਛੇ ਮਹੀਨੇ ਦੀ ਮਿਆਦ ਬਣਦੀ ਹੈ।
ਹੂੰ ਬਿਲਕੁਲ।
ਉਹ ਸ਼ਾਇਦ ਹੋ ਸਕਦਾ ਕਿ ਬਾਅਦ 'ਚ ਵੀ ਕੋਈ ਐਲਾਨ ਕਰ ਦੇਣ, ਪਰ ਐਲਾਨ ਹੁਣ ਜਿਮਨੀ ਚੋਣਾਂ ਦਾ ਅੱਡ ਤੋਂ ਕਰਨਗੇ, ਇਹਦੀ ਵੀ ਸੰਭਾਵਨਾ ਘੱਟ ਹੈ, ਜਾਂ ਕੋਈ ਹੋਰ ਇਲੈਕਸ਼ਨ ਸ਼ਾਇਦ ਸੰਭਾਵੀ ਤੌਰ ਤੇ ਵੇਖਿਆ ਜਾ ਰਿਹਾ ਹੋਵੇ, ਪਰ ਉਹ ਇਲੈਕਸ਼ਨ ਕਿਹੜਾ ਹੋਏਗਾ ਕਿ ਜਿਹੜਾ ਅਕਤੂਬਰ ਤੋਂ ਬਾਅਦ ਅੱਡ ਤੋਂ ਕਰਾਉਣਗੇ ਨਵੰਬਰ ਦਸੰਬਰ 'ਚ?
ਹੂੰ ਜੀ।
ਸਮਝ ਤੋਂ ਪਰੇ ਦੀ ਗੱਲ ਹੈ ਕੀ ਰਣਨੀਤੀ ਇਹਨਾਂ ਦੀ।
ਹੂੰ
ਇਹ ਮੋਦੀ ਸਾਹਿਬ ਦਾ ਕਹਿ ਲਓ ਕਿ ਬਈ ਹਰਮਨ ਪਿਆਰਾ ਜਿਹੜਾ ਚੋਣ ਕਮਿਸ਼ਨ ਹੈ, ਇਹ ਆਪਦੇ ਹਿਸਾਬ ਨਾਲ ਹੀ ਚੱਲਦਾ ਜੀ।
ਸਹੀ ਗੱਲ ਹੈ। ਬਲਵਿੰਦਰ ਜੀ ਦੱਸ ਰਹੇ ਨੇ ਮਹਾਰਾਸ਼ਟਰ ਦੀਆਂ ਚੋਣਾਂ ਵੀ ਅਜੇ ਰਹਿੰਦੀਆਂ ਨੇ, ਦੇਖੋ ਫਿਰ ਇਹਨਾਂ ਦਾ ਇਕੱਠਾ ਕਰਨ।
ਹਾਂ, ਸ਼ਾਇਦ ਫਿਰ ਹੋ ਸਕਦਾ ਕਿ ਮਹਾਰਾਸ਼ਟਰ ਦੀਆਂ ਚੋਣ, ਅੱਛਾ ਮਹਾਰਾਸ਼ਟਰ ਦੀਆਂ ਚੋਣਾਂ ਦਾ ਐਲਾਨ ਨਹੀਂ ਕੀਤਾ, ਉਹ ਇੰਟਰਸਟਿੰਗ ਹੈ ਬਈ, ਇਹ ਇੰਟਰਸਟਿੰਗ ਹੈ।
ਹਾਂਜੀ। ਨਹੀਂ, ਇਹ ਇਹ ਤਾਂ ਇਹੀ ਕਹਿ ਰਹੇ ਨੇ ਜੀ।
ਮਹਾਰ ਦੇਖੋ ਹਰਿਆਣੇ 'ਚ ਵੀ ਫੱਟੀ ਪੋਚੀ ਪਈ ਹੈ, ਮਹਾਰਾਸ਼ਟਰ ਦੇ ਵਿੱਚ ਫੱਟੀ ਪੋਚੀ ਨਹੀਂ ਪਈ, ਫੱਟੀ ਠੋਕੀ ਪਈ ਹੈ ਬਿਲਕੁਲ।
ਹੂੰ ਹੂੰ ਜੀ
ਝਾਰਖੰਡ 'ਚ ਵੀ ਮਾਮਲਾ ਜਿਹੜਾ ਉਹ ਉਲਟ ਪੁਲਟ ਆ, ਤੇ ਜੰਮੂ ਕਸ਼ਮੀਰ 'ਚ ਵੀ ਟੱਕਰ ਤੇ ਬਰਾਬਰ ਦੀ ਹੋਏਗੀ, ਕਿਉਂਕਿ ਹਾਲਾਂਕਿ ਇਹਨਾਂ ਨੇ ਹੱਦਬੰਦੀ ਨਵੇਂ ਸਿਰੇ ਤੋਂ ਕੀਤੀ ਆ, ਜੰਮੂ ਦੀਆਂ ਕੁਝ ਸੀਟਾਂ ਵਧਾਈਆਂ ਨੇ, ਕੁਝ ਤੁਹਾਨੂੰ ਪਤਾ ਹੀ ਆ ਇਧਰਲੀ ਸਾਈਡ ਇਹਨਾਂ ਦਾ ਪ੍ਰਭਾਵ ਹੈ ਵੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਹੂੰ ਹੂੰ
ਤਾਂ ਇਹ ਕਿਹੜੀਆਂ ਕਿਹੜੀਆਂ ਸਟੇਟਾਂ ਦਾ ਐਲਾਨ ਹੁੰਦਾ ਹੁਣ? ਦੋ ਦਾ ਹੋ ਗਿਆ, ਜੰਮੂ ਕਸ਼ਮੀਰ, ਹਰਿਆਣਾ, ਬਾਕੀ ਮੈਂ ਵੀ ਚੈੱਕ ਕਰ ਲੈਣਾ, ਤਾਂ ਫਿਰ ਆਪਾਂ ਨੂੰ ਪਤਾ ਲੱਗੇ ਕਿ ਮਹਾਰਾਸ਼ਟਰ ਦਾ ਇਲੈਕਸ਼ਨ ਕਿਉਂ ਰੋਕ ਲਿਆ ਭਾਈ, ਜ਼ਰਾ ਦੱਸ ਜਾ ਸਾਨੂੰ ਦੱਸ ਜਾ।
ਜੀ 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 ਹਾਂਜੀ। ਹੂੰ ਵਿਕਰ ਸਿੰਘ ਜੀ ਕਹਿ ਰਹੇ ਨੇ ਕਿ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਵੀ ਬਾਕੀ ਹੈ।
ਉਹ ਤਾਂ ਅਗਲੇ ਸਾਲ ਹੋਣਗੇ ਸਰ,
ਮਨੂ ਜੀ, ਹਾਂਜੀ ਮਨੂ ਜੀ ਸ਼ੁਕਰੀਆ ਜੀ ਤੁਹਾਡਾ ਅਪਡੇਸ਼ਨ ਵਾਸਤੇ, ਇਹ ਮੈਸੇਜ ਆਪਾਂ ਪਹਿਲਾਂ ਵੀ ਪੜ੍ਹ ਲਿਆ ਸੀਗਾ
ਉਹ ਤਾਂ ਅਗਲੇ ਅਗਲੇ ਸਾਲ ਨੇ ਸਰ, ਬਿਹਾਰ ਦੀਆਂ ਤਾਂ ਅਗਲੇ ਸਾਲ ਨੇ। ਇਹ ਜਿਹੜੀਆਂ ਚੋਣਾਂ ਸੀਗੀਆਂ ਇਹਦੇ ਵਿੱਚ ਕਾਫੀ ਖੇਲਾ ਜਿਹਾ ਹੋ ਰਿਹਾ, ਸਮਝ ਤੋਂ ਪਰੇ ਦੀ ਗੱਲ ਹੈ ਜੀ ਕਿ ਹਰਿਆਣਾ ਦਾ ਐਲਾਨ ਹੋਇਆ।
ਜੀ। ਉਹ ਜਿਸ ਤਿਵਾਰੀ ਜੀ ਦੱਸ ਰਹੇ ਨੇ ਕਿ ਵੱਖਰੀਆਂ ਵੀ ਜਿਮਨੀ ਚੋਣਾਂ ਹੋ ਸਕਦੀਆਂ ਮਹਾਰਾਸ਼ਟਰ, ਦਿੱਲੀ ਦੀਆਂ ਅਗਾਊਂ ਹੋ ਸਕਦੀਆਂ ਕਹਿੰਦੇ।
ਹਾਂਜੀ, ਉਹ ਤਾਂ ਹੋ ਸਕਦੀਆਂ ਜੀ, ਹੋ ਸਕਦੀਆਂ ਜੀ, ਹੋ ਸਕਦੀਆਂ।
ਜੀ ਜੀ।
ਹੁਣ ਇਹ ਕੀ ਹਿਸਾਬ ਕਿਤਾਬ ਆ, ਸਮਝ ਤੋਂ ਪਰੇ ਦੀ ਗੱਲ ਹੈ। ਪਰ ਜਿਹੜੀਆਂ ਸਾਡੀਆਂ ਜਿਮਨੀ ਚੋਣਾਂ ਨੇ ਪੰਜਾਬ ਵਾਲੀਆਂ, ਉਹ ਛੇ ਮਹੀਨਿਆਂ ਦੇ ਅੰਦਰ ਅੰਦਰ ਜ਼ਰੂਰ ਹੋਣਗੀਆਂ ਜੀ।
ਹੂੰ ਕੁਲਦੀਪ ਜੀ ਦੱਸ ਰਹੇ ਨੇ ਕਿ ਯੂਪੀ 'ਚ ਦਸ ਸੀਟਾਂ ਤੇ ਬੀਜੇਪੀ ਬੀਜੇਪੀ ਦੇ ਹਾਲਾਤ ਜਿਹੜੇ ਉਹ ਖਰਾਬ ਹੈ।
ਇਹ ਕਿਤੇ ਤਾਂ ਹੀ ਤੇ ਨਹੀਂ ਜਿਮਨੀ ਚੋਣਾਂ ਟਾਲੀ ਜਾਂਦੇ ਕਿ ਮਹਾਰਾਸ਼ਟਰ 'ਚ ਵੀ ਹਾਲਾਤ ਖਰਾਬ ਨੇ ਵੀ ਹਲੇ ਰੁਕ ਜਾਈਏ,
ਬਲਵਿੰਦਰ ਜੀ ਨਹੀਂ, ਬਲਵਿੰਦਰ ਸਿੰਘ ਨੇ ਲਿਖਿਆ ਹੀ ਇਹ ਹੈ, ਕਹਿੰਦੇ ਵੀ ਮਹਾਰਾਸ਼ਟਰ 'ਚ ਹਾਲ ਬੁਰਾ ਹੈ, ਇਸ ਕਰਕੇ ਉਹ ਟਾਈਮ ਮੰਗ ਰਹੇ ਆ ਕਹਿੰਦੇ।
ਸਾਨੂੰ ਥੋੜਾ ਜਿਹਾ ਵਕਤ ਦੇ ਦੇ। ਪਰ ਵਕਤ ਦਾ ਬਈ ਗੱਲ ਇਹ ਆ ਕਿ ਕੀ ਕਰੀਏ ਹੁਣ, ਵਕਤ ਕਿਸੇ ਨੂੰ ਵਕਤ ਨਹੀਂ ਦਿੰਦਾ, ਜੇ ਵਕਤ ਨਾ ਸੰਭਾਲੋਗੇ ਚੱਲਦਾ ਰਹਿੰਦਾ।
ਹੂੰ ਜੀ ਬਿਲਕੁਲ, ਵਕਤ ਆਪਣੀ ਚਾਲ ਚੱਲਦਾ ਰਹਿੰਦਾ ਜੀ।